ਇਹਨਾਂ ਤਸਵੀਰਾਂ ਦੇ ਵਿੱਚ ਬੁਰੀ ਤਰ੍ਹਾਂ ਕੁੱਟੇ ਜਾ ਰਹੇ ਇਸ ਨੌਜਵਾਨ ਦਾ ਮਾਮਲਾ ਕਿਸੇ ਫਿਲਮੀ ਕਹਾਣੀ ਦੇ ਨਾਲੋਂ ਘੱਟ ਨਹੀਂ ਹੈ, ਕਿਉਂਕਿ ਕੁਝ ਦਿਨ ਪਹਿਲਾਂ ਇਸ ਨੌਜਵਾਨ ਨੂੰ ਅਗਵਾ ਕਰ ਲਿਆ ਜਾਂਦਾ ਹੈ ਅਤੇ ਦੂਜੇ ਦਿਨ Kapurthala police ਪ੍ਰੈਸ ਕਾਨਫਰੰਸ ਦੌਰਾਨ ਦੱਸਦੀ ਹੈ ਕਿ ਉਹਨਾਂ ਨੇ ਇਸ ਨੌਜਵਾਨ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਹੈ। ਇਸ ਪੂਰੇ ਮਾਮਲੇ ਬਾਰੇ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਸਭ ਕੁਝ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਿਹਾ ਹੈ, ਜਿਸ ਦੇ ਵਿੱਚ ਕਾਂਗਰਸੀ ਕੌਂਸਲਰ ਰਜਿੰਦਰ ਸੈਣੀ ਅਤੇ ਕੁਝ ਹੋਰ ਲੋਕ ਸ਼ਾਮਿਲ ਨੇ, ਜਿਨ੍ਹਾਂ ਨੇ ਗੁਰਬਿੰਦਰ ਉੱਤੇ ਹਥਿਆਰਾਂ ਦਾ ਨਾਜਾਇਜ਼ ਪਰਚਾ ਪਵਾ ਕੇ ਉਸ ਨੂੰ ਜੇਲ੍ਹ ਭਿਜਵਾ ਦਿੱਤਾ ਹੈ।
ਸਰ, ਮੇਰੇ ਬ੍ਰਦਰ ਨੂੰ ਸਾਡੇ ਪਿੰਡ ਦੇ ਮੁੰਡੇ, ਜਿਨ੍ਹਾਂ ਨਾਲ ਥੋੜ੍ਹੀ ਬਹੁਤੀ ਪਹਿਲਾਂ ਉਹਨਾਂ ਦਾ ਝਗੜਾ ਸੀ ਨੈੱਟ ਤੋਂ, ਫੁੱਟਬਾਲ ਨੈੱਟ ਤੋਂ, ਉਹਨਾਂ ਨੇ ਅਪ੍ਰੈਲ ਮੰਥ ਵਿੱਚ ਪਹਿਲਾਂ ਉਹਨੂੰ ਕੁੱਟਿਆ ਮਾਰਿਆ ਸੁਲਤਾਨਵਿੰਡ 'ਤੇ ਪਿੰਡ 'ਚ ਜਾ ਕੇ। ਪਹਿਲਾਂ ਉੱਥੇ ਕੁੱਟਿਆ ਮਾਰਿਆ, ਫਿਰ ਉਹਦੀ ਵੀਡੀਓ ਵਾਇਰਲ ਕਰਕੇ ਵੀਡੀਓ ਵਾਇਰਲ ਕਰਕੇ ਇੱਕ ਉਹਨੂੰ ਕੁੱਟ ਲਿਆ, ਉਹਦੇ ਉੱਪਰ ਪਰਚਾ ਕਰਵਾਤਾ ਪਿਸਟਲ ਦਾ। ਜਦ ਅਤੇ ਉਸ ਤੋਂ ਬਾਅਦ ਹੁਣ ਫੇਰ ਤਿੰਨ ਤਰੀਕ ਜਨਵਰੀ ਮੰਥ 'ਚ, ਤਿੰਨ ਤਰੀਕ ਨੂੰ ਇਹਨਾਂ ਨੇ ਫੇਰ ਉਹਨੂੰ ਲੌਂਗਾਂ ਵਾਲੀ ਦੇਵੀ ਮੰਦਿਰ ਮਾਨ ਸਿੰਘ ਗੇਟ ਮਾਰਕੀਟ 'ਚ ਉਹਨਾਂ ਨੇ ਚੁੱਕ ਕੇ, ਪਹਿਲਾਂ ਮ- ਮੋਟਰਸਾਈਕਲ 'ਤੇ ਚੁੱਕਿਆ, ਉਹਨੂੰ ਕੁੱਟਿਆ ਮਾਰਿਆ, ਫਿਰ ਉਹਨੂੰ ਬਾਈਕ ਗੱਡੀ 'ਚ ਪਾ ਕੇ ਅਤੇ ਨਾਲ ਲੈ ਗਏ ਨੇ। ਸਾਰੀ ਰਾਤ ਆਪਣੇ ਕੋਲ ਰੱਖਿਆ, ਚਾਰ ਤਰੀਕ ਨੂੰ ਕਪੂਰਥਲੇ ਪੁਲਿਸ ਨੂੰ ਫੜਾ ਦਿੱਤਾ ਅਤੇ ਉੱਥੇ ਜਾ ਕੇ ਨਜਾਇਜ਼ ਪਰਚਾ ਕਰਾ ਤਾ। ਜਿਸ ਚੀਜ਼ ਦਾ ਪਤਾ ਸਾਨੂੰ ਛੇ ਤਰੀਕ ਨੂੰ ਲੱਗਦਾ ਵਾ। ਰਾਮਬਾਗ ਪੁਲਿਸ ਥਾਣੇ 'ਚ ਅਸੀਂ ਚਾਰ ਤਰੀਕ ਨੂੰ ਰਿਪੋਰਟ ਦਿੱਤੀ ਸੀ, ਪਰ ਸਾਡੀ ਕੋਈ ਕਾਰਵਾਈ ਨਹੀਂ ਹੋਈ, ਕੋਈ ਸੁਣਵਾਈ ਨਹੀਂ ਹੋਈ।
ਤੇ ਇਹ ਬੰਦੇ ਕੌਣ ਸੀ ਜਿਨ੍ਹਾਂ ਨੇ ਮਾਰਿਆ ਕੁੱਟਿਆ?
ਇਹ ਸਾਡੇ ਮੁਹੱਲੇ ਦੇ ਅ, ਬੰਦੇ ਨੇ।
ਕੀ ਨਾਮ?
ਇਹਨਾਂ ਵਿੱਚ ਕੌਂਸਲਰ ਦਾ ਭਰਾ ਬਿੰਦੂ ਸੈਣੀ, ਇੱਕ ਸੇਠੀ ਗੁਰਿੰਦਰ ਸਿੰਘ, ਇੱਕ ਗਗਨਦੀਪ ਸਿੰਘ, ਅ, ਇੱਕ ਜੋਗਿੰਦਰ ਸਿੰਘ, ਇੱਕ ਕਵਲਦੀਪ ਸਿੰਘ ਮੰਨੂ, ਇੱਕ ਵਰਿੰਦਰ ਸਿੰਘ ਕਾਕਾ, ਇੱਕ ਰਾਜਪਾਲ ਸਿੰਘ।
ਕੌਂਸਲਰ ਕਿਹੜੀ ਪਾਰਟੀ ਦਾ, ਉਹਦਾ ਨਾਂ ਕੀ ਹੈ?
ਕੌਂਸਲਰ ਰਜਿੰਦਰ ਸੈਣੀ, ਕਾਂਗਰਸ ਪਾਰਟੀ।
ਕਿਹੜੀ?
ਗੁਰਵਿੰਦਰ ਦੇ ਮਾਤਾ ਦੇ ਮੁਤਾਬਕ ਇਹ ਸਭ ਕੁਝ ਨਿੱਜੀ ਰੰਜਿਸ਼ ਦੇ ਕਾਰਨ ਹੋਇਆ ਹੈ ਅਤੇ ਹੁਣ ਇਹ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਮੇਰੇ ਬੇਟੇ ਨੂੰ ਚੁੱਕ ਕੇ ਲੈ ਗਏ, ਉਹਨਾਂ ਦੀ ਕੁੱਟਮਾਰ ਕੀਤੀ। ਮੈਨੂੰ ਨਹੀਂ ਪਤਾ ਕਿੱਥੇ ਖੜਿਆ ਤੇ ਕਿੱਥੇ ਨਹੀਂ ਖੜਿਆ। ਸਾਨੂੰ ਲੱਭਦਿਆਂ ਨੂੰ ਅੱਜ ਕਈ ਦਿਨ ਹੋ ਗਏ ਆ ਤੇ ਹੁਣ ਪਤਾ ਲੱਗਾ ਵੀ ਉਸ ਉੱਥੇ ਆ ਕਪੂਰਥਲੇ ਜ਼ਿਲ੍ਹੇ 'ਚ।
ਹੂੰ
ਉੱਥੇ ਉਹਨਾਂ ਨੇ ਉੱਤੇ ਨਜਾਇਜ਼ ਅਸਲਾ ਪਾ ਕੇ ਤੇ ਉਹਨੂੰ ਜੇਲ੍ਹ 'ਚ ਬੰਦ ਕਰਾ ਦਿੱਤਾ।
ਕਿਉਂ ਤੁਹਾਡੇ ਨਾਲ ਬ- ਬੇਟੇ ਨਾਲ ਰੰਜਿਸ਼ ਕਰਦੇ ਪਏ ਆ, ਕਿਸ ਚੀਜ਼ ਦੀ?
ਉਹ ਪਹਿਲਾਂ ਪੁਰਾਣੀ ਮਾੜੀ ਮੋਟੀ ਇਹਨਾਂ ਦੀ ਕੋਈ ਆਪਸ ਵਿੱਚ ਲੜਾਈ ਹੋਈ ਸੀ, ਉਹਦਾ ਇਹਨਾਂ ਨੇ ਪਰਚਾ ਪੁਰਚਾ ਕਰਾਇਆ, ਉਹ ਫੈ ਹੋ ਖਤਮ ਹੋ ਗਿਆ।
ਕੀ ਨਾਮ ਬੰਦੇ ਦਾ ਜਿਨ੍ਹਾਂ ਨੇ ਇਹ ਹਰਕਤ ਕੀਤੀ ਹੈ?
ਇਹ ਸੇਠੀ ਇੱਕ, ਇੱਕ ਗਗਨ, ਇੱਕ ਜੋਗਿੰਦਰਪਾਲ, ਇੱਕ ਬਿੰਦੂ, ਇੱਕ
ਹੂੰ ਹੂੰ ਹੂੰ
ਕਾਕਾ, ਇੱਕ ਇੱਕ ਮਨੂ।
ਉਧਰ ਪੁਲਿਸ ਦਾ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ, ਇਹ ਵੀ ਸੁਣੋ।
ਇਹ ਜਿਹੜਾ ਗੁਰਵਿੰਦਰ ਸਿੰਘ ਹੈ, ਜਿਹੜਾ ਕਪੂਰਥਲੇ ਕੇਸ ਰਜਿਸਟਰ ਹੋਇਆ, ਜਿਹਦੇ ਕੋਲ ਇੱਕ ਵੈਪਨ ਰਿਕਵਰ ਹੋਇਆ, ਇਹ ਮੋਹਕਮਪੁਰਾ ਏਰੀਆ, ਥਾਣਾ ਮੋਹਕਮਪੁਰਾ ਏਰੀਆ ਦਾ ਉੱਤਰ ਦਾ ਰਿਹਾਇਸ਼ੀ ਹੈ। ਇੱਥੇ ਜੋ ਪਤਾ ਲੱਗਾ ਹੈ, ਇਹ ਆਲਰੇਡੀ ਇਹਦੇ ਅਗੇਂਸਟ ਤਿੰਨ ਸੌ ਸੱਤ ਦਾ ਵੀ ਇੱਕ ਕੇਸ ਰਜਿਸਟਰਡ ਹੈ, ਜਿਹਦੇ 'ਚ ਇਹ ਵਾਂਟਡ ਹੈ। ਉਸ ਤੋਂ ਇਲਾਵਾ ਵੀ ਇਹਦੇ ਤੇ ਪਰਚੇ ਪਹਿਲਾਂ ਵੀ ਦਰਜ ਨੇ, ਪਹਿਲਾਂ ਵੀ ਇਹਦੇ ਕੋਲ ਇੱਕ ਵੈਪਨ ਰਿਕਵਰ ਹੋ ਚੁੱਕਾ ਹੈ।
ਤੇ ਹੁਣ Amritsar police ਵੀ ਜਾਂਚ ਕਰਦੀ ਪਈ ਇਸ ਬਾਰੇ?
ਇਹਦੇ 'ਚ ਹਾਂ, ਇਹਦੇ ਵਿੱਚ ਅਸੀਂ ਚੈੱਕ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ। ਸਾਡਾ ਵੈਸੇ ਵੀ ਤਿੰਨ ਸੌ ਸੱਤ 'ਚ ਵਾਂਟਡ ਹੈ, ਅਸੀਂ ਉਸ ਚੀਜ਼ ਦੇ ਵਿੱਚ ਵੀ ਦੇਖਾਂਗੇ।
ਠੀਕ।
ਇਸ ਸਭ ਤੋਂ ਬਾਅਦ ਹੁਣ ਸਵਾਲ ਇਹ ਪੈਦਾ ਹੋ ਰਿਹਾ ਕਿ ਪੁਲਿਸ ਅਜੇ ਤੱਕ ਇਹ ਕਿਉਂ ਨਹੀਂ ਪਤਾ ਕਰ ਸਕੀ ਕਿ ਗੁਰਵਿੰਦਰ ਨੂੰ ਦੋ ਵਾਰ ਅਗਵਾ ਕਰਕੇ ਕੁੱਟਣ ਵਾਲੇ ਨੌਜਵਾਨ ਕੌਣ ਸਨ ਅਤੇ ਉਹਨਾਂ ਦੇ ਖਿਲਾਫ ਅਜੇ ਤੱਕ ਮਾਮਲਾ ਦਰਜ ਕਿਉਂ ਨਹੀਂ ਹੋਇਆ। Amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, ਡੇਲੀ ਪੋਸਟ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।